ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦੇ ਸੱਤ ਵੱਜ ਗਏ ਨੇ ਜੀ। ਸਵੇਰ ਦਾ ਟਾਈਮ ਹੈ, ਸੱਤ ਵੱਜ ਗਏ ਨੇ। ਬਹੁਤ ਸੋਹਣਾ ਦਿਨ ਹੈਗਾ ਅੱਜ, ਬੱਦਲਵਾਈ ਹੈ ਨਹੀਂ ਗੀ ਤੇ ਆਪਾਂ ਨੇ ਬਹੁਤ ਸਾਰੇ ਕੰਮ ਕਰ ਲਏ ਨੇ, ਬਹੁਤ ਸਾਰੇ ਰਹਿ ਗਏ ਨੇ, ਜਾਣੀ ਕਿ ਮੋਟੇ ਮੋਟੇ ਕੰਮ ਹੋ ਗਏ ਨੇਗੇ। ਇਧਰੋਂ ਝਾੜੂ ਝੂੜੂ ਲੱਗ ਗਿਆ, ਉਧਰੋਂ ਲੱਗ ਗਿਆ, ਸਾਰੇ ਸਾਫ ਸਫਾਈਆਂ ਹੋ ਗਈਆਂ ਨੇਗੀਆਂ। ਤੇ ਮੈਂ ਰਿੜਕੀ ਹੈ ਜੀ ਮਲਾਈ, ਤੇ ਮਲਾਈ ਰਿੜਕੀ ਹੈ, ਗੁਰਮਨ ਬਣਾ ਰਹੀ ਹੈ ਘਿਓ। ਤੇ ਬਾਰਾਤ ਵਾਲੀ ਵੀਡੀਓ 'ਚ ਹਨਾ, ਪਰਸੋਂ ਵਾਲੀ 'ਚ, ਇੱਕ ਦਿਨ ਬਾਅਦ 'ਚ ਆਉਂਦੀ ਹੁੰਦੀ ਹੈ ਵੀਡੀਓ, ਭੈਣਾਂ ਨੇ ਕਮੈਂਟ ਕੀਤਾ, ਦੀਦੀ ਤੁਸੀਂ ਹਾਰਾ ਨਹੀਂ ਬਣਵਾਇਆ। ਹਾਰਾ ਹੈਗਾ ਆਪਣੇ, ਉਹਦੇ ਉਹ ਢੋਲ ਦੇ ਨਾਲ ਪਿਆ ਹੈਗਾ। ਚੁੱਲ੍ਹਾ ਆਪਾਂ ਬਣਵਾ ਲਿਆ, ਇਹਦੇ ਵਿੱਚ ਮਿੱਟੀ ਲਾਉਣ ਵਾਲੀ ਹੈ। ਸਾਰਾ ਕੁਝ ਬਣਵਾ ਲਿਆ ਹੈਗਾ ਜੀ, ਤੇ ਆਪਣੇ ਹਾਰਾ ਵੀ ਬਣ ਗਿਆ, ਸਾਰਾ ਕੁਝ ਬਣਿਆ ਹੋਇਆ ਹੈਗਾ। ਹਾਰਾ ਤਾਂ ਆਪਣੇ ਪਹਿਲਾਂ ਦਾ ਹੀ ਸੀਗਾ ਤੇ ਹਾਰੇ ਬਿਨਾਂ ਨਹੀਂ ਸਰਦਾ, ਕਿਉਂਕਿ ਸਰਦੀਆਂ ਦੇ ਵਿੱਚ ਤਾਂ ਸਰ ਜਾਂਦਾ ਹਾਰੇ ਤੋਂ ਬਿਨਾ, ਗਰਮੀਆਂ 'ਚ ਨਹੀਂ ਸਰਦਾ। ਗਰਮੀਆਂ 'ਚ ਕਿਉਂਕਿ ਆਪਾਂ ਦਾਲ ਦੂਲ ਧਰ ਦਿਆਂਗੇ ਹਨਾ, ਖੇਤ ਲੇਬਰ ਦਾ ਕੰਮ ਵੱਧ ਰਹਿੰਦਾ, ਜਾਣੀ ਕਿ ਕਦੇ ਜੀਰੀ ਲਾਉਣ ਲੱਗੇ, ਕਦੇ ਮੱਕੀ ਦਾ ਅਚਾਰ ਪਾਉਣ ਲੱਗੇ, ਕਦੇ ਮੱਕੀ ਬੀਜਣ ਲੱਗੇ, ਕਦੇ ਕਣਕ ਵੱਢਣ ਲੱਗ ਗਏ ਹਨਾ। ਉਦੋਂ ਆਪਾਂ ਸੁੱਕੀਆਂ ਦਾਲਾਂ ਵੱਧ ਕਰਦੇ ਹੁੰਦੇ ਆ। ਸੁੱਕੀਆਂ ਦਾਲਾਂ ਉਦੋਂ ਹਾਰੇ ਦੇ ਵਿੱਚ ਆਸਾਨੀ ਨਾਲ ਬਣ ਜਾਂਦੀਆਂ ਨੇ, ਕਿਉਂਕਿ ਗੋਹਾ ਗੋਹਿਆਂ ਦਾ ਹਾਰਾ ਭਰ ਕੇ ਪਾਥੀਆਂ ਦਾ ਵਿੱਚ ਆਪਾਂ ਚਾਹੇ ਤਾਪਲੇ 'ਚ ਧਰ ਦਈਏ ਦਾਲ, ਚਾਹੇ ਆਪਾਂ ਤਾਪਲੇ 'ਚ ਧਰ ਦਈਏ ਦਾਲ, ਚਾਹੇ ਆਪਾਂ ਊਂ ਧਰ ਦਈਏ ਪਤੀਲੇ 'ਚ। ਔਰ ਜਾਣੀ ਕਿ ਆਪਾਂ ਹਾਰੇ ਦੇ ਵਿੱਚ ਦਾਲ ਧਰ ਦਿਆਂਗੇ, ਉਧਰ ਆਪਾਂ ਪਾਥੀਆਂ ਪੱਥਣ ਲੱਗ ਗਏ, ਥੋੜ੍ਹੀਆਂ ਪੱਥ ਲੈਣੇ ਆ। ਤੇ ਹੁਣ ਮੈਂ ਮਾਂਜ ਕੇ ਹਟੀ ਤੀ ਚਾਹ ਚੂਹ ਵਾਲੇ ਭਾਂਡੇ, ਦੁੱਧ ਬਾਅਦ ਵਾਲੀਆਂ ਕੇਨੀਆਂ ਹਨਾ। ਤੇ ਗੁਰਮਨ ਨੂੰ ਮਲਾਈ ਰਿੜਕ ਕੇ ਦਿੱਤੀ ਆ ਕਿ ਉਹ ਕੱਢ ਕੇ, ਮੈਂ ਕਿਹਾ ਤੂੰ ਪੁੱਤ ਘਿਓ ਬਣਾ ਦੇ ਹਨਾ। ਤੇ ਇੱਕ ਭੈਣ ਨੇ ਕਮੈਂਟ ਕੀਤਾ ਸੀ, ਸੋਨੀ ਸਿੱਧੂ, ਵੀ ਤੂੰ ਸੋਨੂੰ ਕਮੈਂਟ ਕਾਹਤੋਂ ਨਹੀਂ ਕਰਦਾ? ਸੋਨੀ ਸਿੱਧੂ ਪਤਾ ਨਹੀਂ ਹੁਣ ਕਿੰਨੇ ਦਿਨ ਹੋ ਗਏ, ਮੈਂ ਵੀ ਸੋਚਦੀ ਸੀ ਹਨਾ ਵੀ ਕਮੈਂਟ ਨਹੀਂ ਆਇਆ, ਪਰ ਉਹਦੀ ਪੜ੍ਹਾਈ ਆ ਹਨਾ, ਕੀ ਆ ਪੇਪਰ ਪੂਪਰ ਹੋਣ ਵਿਚਾਰੇ ਦੇ, ਜਦੋਂ ਪੇਪਰ ਹੋਣ ਉਹ ਕਮੈਂਟ ਨਹੀਂ ਕਰਦਾ ਹੁੰਦਾ। ਤੇ ਨਾਲੇ ਆਪਾਂ ਹਨਾ ਅਗਲੇ ਦਾ ਵੀ ਕੰਮ ਧੰਦੇ ਹੁੰਦੇ ਨੇ, ਸੌ ਟਾਈਮ ਵੀ ਨਹੀਂ ਲੱਗਦਾ ਵੀਡੀਓ ਦੇਖਣ। ਜੇ ਭਾਈ ਸੋਨੀ ਸਿੱਧੂ ਤੂੰ ਦੇਖਦਾ ਵੀਡੀਓ ਤਾਂ ਤੈਨੂੰ ਵਿਊਵਰ ਸਾਰੇ ਯਾਦ ਕਰਦੇ ਨੇਗੇ, ਤੁਸੀਂ ਕਮੈਂਟ ਕਰੋ ਜੇ ਇਕੱਲੀ ਵੀਡੀਓ ਦੇਖਦੇ ਹੋ, ਕਿਉਂਕਿ ਮੈਨੂੰ ਪਤਾ ਉਹ ਨਾ ਪੜ੍ਹਾਈ ਕਰਦੇ ਨੇਗੇ ਤੇ ਪੜ੍ਹਾਈ ਕਰਨ ਦਾ ਟਾਈਮ ਵੀ ਨਹੀਂ ਲੱਗਦਾ ਹੁੰਦਾ ਪੜ੍ਹਾਈ 'ਚ ਹਨਾ, ਕਿਉਂਕਿ ਸਾਰੇ ਬੱਚਿਆਂ ਦੇ ਪੇਪਰ ਚੱਲਦੇ ਨੇ। ਬੱਚਾ ਨਹੀਂ ਹੈਗਾ, ਵੱਡਾ ਹੈ, ਚਲੋ ਕੋਈ ਗੱਲ ਨਹੀਂ, ਫਿਰ ਵੀ ਪੜ੍ਹਾਈ ਤਾਂ ਪੜ੍ਹਾਈ ਹੋਈ ਆ ਹਨਾ, ਜੇ ਬੱਚਿਆਂ ਦੀ ਐਸੇ।
ਕਿਹਦੇ ਨਾਲ ਜਾਂਦੀ ਆ ਮਾਸੀ? ਨਾ ਮੈਂ ਕੀ ਆ, ਗੱਡੀ ਕਰਾਈ ਹੋਵੇ। ਆਏ ਨਹੀਂ ਮੈਂ ਕਹਿੰਦੀ, ਮੈਂ ਕਿਹਾ ਕੀ ਆ, ਆਪਣੇ ਪਿੰਡ ਚ ਜਾਂਦੀਆਂ ਤੀਆਂ।
ਆਪਦੀ ਗੱਡੀ ਚ ਆਪ ਹੀ ਜਾਂਦੇ ਆ, ਕਿਸੇ ਨੂੰ
ਇੱਧਰ ਬਣ ਰਿਹਾ ਘਿਓ। ਗੁਰਮਨ ਕਿੱਧਰ ਭੱਗ ਗਈ?
ਮੈਂ ਹੀ ਤੋਰਤੀ, ਮੈਂ ਕਿਹਾ ਆਈ ਨਹੀਂ, ਤੂੰ ਪੜ੍ਹ ਲਾ ਹੁਣ ਤਾਂ ਕੀ ਕਰਨਾ ਫਿਰ।
ਅੱਛਾ। ਹਾਂ, ਆਪਣਾ ਘਿਓ ਧਰਿਆ ਹੋਇਆ, ਘਿਓ ਨੂੰ ਲੱਗੂਗਾ ਟਾਈਮ। ਮੈਂ ਆਪਦਾ ਕੰਮ ਕਰਦੀ ਆ, ਬੀਬੀ ਰੋਟੀ ਬਣਾਉਂਦੀ ਆ। ਸੁਖਮਨ ਹਜੇ ਉੱਠੀ ਨਹੀਂ ਬੀਬੀ?
ਕੁਛ ਨਹੀਂ ਕਹਿ ਸਕਦੀ ਭਾਈ ਇਹਨੂੰ।
ਉੱਠੀ ਨਹੀਂ ਹੈਗੀ ਹਜੇ, ਦੇਖ ਲੈ ਉਹਨੂੰ ਲਾਲਚੀ ਹੋਇਆ ਪਿਆ। ਹਾਂ, ਮੇਰੀਆਂ ਕੱਟੀਆਂ ਨੇ ਰੋਟੀਆਂ ਪਾ ਕੇ ਆਉਣੀਆਂ, ਝਾਕ ਕਰਦੀਆਂ ਨੇ ਰੋਟੀਆਂ ਦੀਆਂ। ਵੀ ਆਪਾਂ ਲਾਉਣ ਲੱਗਦੇ ਆ ਹੁਣ ਪੋਚੇ। ਮੱਝਾਂ ਕੰਨੀ ਆਪਾਂ ਕੰਮ ਨਿਬੇੜਿਆ ਏ, ਆਪਾਂ ਲਾਉਣੇ ਪੋਚੇ ਹੁਣ, ਕਿਉਂ ਪੋਚੇ ਲਾਉਣ ਨੂੰ ਟਾਈਮ ਲੱਗਦਾ ਗਾ। ਆਪਣਾ ਫਰਸ਼ ਜਿਹੜਾ ਪੱਟਿਆ ਜਿਹਾ ਪਿਆ ਗਾ, ਜੇ ਨਹੀਂ ਪੋਚੇ ਲਾਉਂਦੇ ਫਿਰ ਬੁਰਾ ਲੱਗਦਾ। ਕਿਹੜੀ ਟੂਟੀ ਦਾ? ਕਿਸੇ ਨੇ ਟੂਟੀ ਵੀ ਨਹੀਂ ਛੱਡੀ ਹੈ ਕਿ ਮੈਂ ਡਿੱਗ ਪਈ ਅੱਜ। ਟਾਈਮ ਹੈ ਪੌਣੇ ਨੌ ਹੋ ਗਏ, ਪੌਣੇ ਨੌ ਦਾ ਟਾਈਮ ਹੋ ਗਿਆ। ਅੱਜ ਕੱਪੜੇ ਵੀ ਅੱਜ ਵੀ ਹੱਥੀਂ ਧੋਤੇ ਨੇ ਤੇ ਆ ਹੁਣ ਬੋਰੀਆਂ ਨੇਗੀਆਂ ਆਪਣੀਆਂ ਫੀਡ ਵਾਲੀਆਂ, ਤੇ ਪਹਿਲੇ ਭਿਉਂਤੀਆਂ ਹੋਈਆਂ ਸੀਗੀਆਂ, ਕਿਉਂਕਿ ਜਿਹੜੇ ਰੇਹ ਵਾਲੇ ਹੁੰਦੇ ਨੇ ਉਹਦਾ ਤਾਂ ਪਾਣੀ ਜੀ ਕੱਢਣਾ ਹੁੰਦਾ ਹਨਾ। ਇਹ ਫੀਡ ਵਾਲੀਆਂ ਬੋਰੀਆਂ ਨੇਗੀਆਂ, ਆਪਾਂ ਤੁਹਾਨੂੰ ਪਤਾ ਹੀ ਹੈ ਵੀ ਕਰਵਾ ਕੇ ਲਿਆਉਣੇ ਹੁੰਦੇ ਆ ਫੀਡ, ਸਮਾਨ ਪਾ ਕੇ ਪਵਾ ਕੇ। ਤੇ ਇਹ ਹੁਣ ਧੋ ਧੋ ਸਾਂਭਦਾ ਨਿਆਂਗੇ, ਜਦੋਂ ਫੇਰ ਫੀਡ ਕਰਵਾਵਾਂਗੇ ਉਹ ਆਪਾਂ ਫੇਰ ਪਾ ਲਾਂਗੇ, ਕਿਉਂਕਿ ਜਿਹੜੀ ਪਾਟੀ ਚਿੱਟੀ ਹੁੰਦੀ ਆ ਉਹ ਚਮਤੀ ਜਾਂਦੀ ਹੈ ਜੀ ਹੁੰਦੀ ਆ ਨਾ, ਉਹ ਪਾ ਚਮਤੀ ਜਾਂਦੀ ਹੈਗੀ। ਉਹ ਤਾਂ ਪਾਟੀ ਤਾਂ ਕੋਈ ਵੀ ਨਹੀਂ ਹੈਗੀ ਨਾ ਚੋਂ ਪਾਟੀ ਹੋਈ ਤਾਂ ਆਪਣਾ ਉਹ ਅੱਗ ਲਾ ਦੇਣੀ, ਜਿਵੇਂ ਕਾਗਜ਼ ਪੱਤਰ ਮਚਾਉਣੇ ਆਂਗੇ। ਜਿਹੜੀ ਮਾੜੀ ਮੋਟੀ ਹੁੰਦੀ ਉਹ ਚਮਤੀ ਜਾਂਦੀ, ਜਿਹੜੀ ਬਾਹਲੀ ਪਾਟ ਜਾਂਦੀ ਉਹ ਨਹੀਂ ਚਮਤੀ ਜਾਂਦੀ। ਤੇ ਕੱਪੜੇ ਆਪਾਂ ਧੋ ਦਿੱਤੇ ਨੇ ਤੇ ਬਸ ਆਹ ਦੋ ਬੋਰੀਆਂ ਰਹਿ ਗਈਆਂ ਸੀ, ਸੱਤ ਕੁ ਬੋਰੀਆਂ ਸੀਗੀਆਂ ਵਿਹਲੀਆਂ ਹੋਈਆਂ ਹੋਈਆਂ। ਮੈਂ ਜਿਵੇਂ ਛੇ ਸੱਤ ਬੋਰੀਆਂ ਇਕੱਠੀਆਂ ਹੋ ਜਾਂਦੀਆਂ ਨੇ ਫੀੜਾਂ ਉਹਦੀ ਧੋਣੀਆਂ ਵੀ, ਤੇ ਜਦੋਂ ਕੱਲੀ ਕੱਲੀ ਵਿਹਲੀ ਹੁੰਦੀ ਉਦੋਂ ਨਹੀਂ ਧੋਂਦੀ, ਟੰਗੀ ਜਾਂਦੀਆਂ ਉਹਨਾਂ ਨੂੰ ਮਸ਼ੀਨ ਤੇ ਉੱਤੇ ਪੋਚੇ ਵਾਲੀ ਤੇ, ਜਦੋਂ ਸਹੀ ਹੋ ਜਾਂਦੀਆਂ ਨੇ ਫਿਰ ਧੋ ਦਾਂਦੀਆਂ। ਚੌਥੇ ਪੰਜਵੇਂ ਦਿਨ ਬੋਰੀ ਵਿਹਲੀ ਹੁੰਦੀ ਆ, ਕਿਉਂਕਿ ਹੁਣ ਦੋ ਹੀ ਮੈਸਾਂ ਰਹਿ ਗਈਆਂ ਦੁੱਧ ਵਾਲੀਆਂ। ਬੁਰਸ਼ ਨਾਲ ਨਾ ਚੰਗੀ ਤਰ੍ਹਾਂ ਫਿਰ ਜਿਹੜਾ ਵਿੱਚੋਂ ਫੀਡ ਹੁੰਦੀ ਆ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਹੈਗੀ। ਚੌਂਕੀਆਂ ਦੀਆਂ ਪਹਿਲਾਂ ਹੁਣ ਉਹ ਖੇਲ ਚੋਂ ਕੱਢ ਲਈਆਂ, ਮੈਂ ਕਿਹਾ ਐਂ ਤਾਂ ਲੋਟ ਨਹੀਂ ਆਉਣਾ, ਬੁਰਸ਼ ਨਾਲ ਬਹਿ ਕੇ ਧੋਵਾਂ ਇਹਨਾਂ ਨੂੰ, ਤੇ ਮੈਲੀਆਂ ਜਿਹੀਆਂ ਫਿਰ ਬੁਰੀਆਂ ਲੱਗਦੀਆਂ ਟੰਗੀਆਂ ਪਈਆਂ। ਇਹਨਾਂ ਨੂੰ ਪਾ ਦਾਂਗੇ ਕੱਪੜੇ ਮਸ਼ੀਨ 'ਚ ਸੁਕਾ ਕੇ ਪਾ ਦੂੰਗੀ, ਬੋਰੀਆਂ ਹੀ ਤਾਰ ਤੇ ਪਾ ਦਾਂਗੇ ਤਾਂ ਡੰਡੇ ਸੁੱਕ ਜਾਣਗੇ। ਚੱਲਾਂਗੇ ਫਿਰ ਤਾਂ ਮੈਂ ਨਹਾ ਕੇ ਤਿਆਰ ਹੋ ਜਾਣਾ। ਬੋਰੀਆਂ ਸੁੱਕਣੇ ਪਾ ਕੇ ਇੰਨੇ ਬਾਥਰੂਮ ਧੋ ਲੈਣੇ, ਮਸ਼ੀਨ 'ਚ ਸੁਕਾਉਣ ਨੂੰ ਸੁਖਮਨ ਨੇ ਕੱਪੜੇ ਪਾਏ ਸੀ, ਲਾਈਟ ਹੈ ਨਹੀਂ, ਬੈਠੀ ਦੇ ਪਾਈਪ ਨਾਲ ਕੱਪੜੇ ਭਿੱਜ ਗਏ। ਬਾਥਰੂਮ ਧੋ ਕੇ ਨਹਾ ਲੈਣੇ, ਕੱਪੜੇ ਬਦਲ ਲੈਣੇ, ਧੋ ਲੈਣੇ ਭਾਈ। ਦੋ ਦਿਨ ਹੋ ਗਏ ਮੋਟਰਾਂ ਚੱਲਦੀਆਂ ਨੇ ਖੇਤ, ਕਣਕ ਰਮਾਉਂਦੇ ਨੇ ਸਰਦਾਰ ਜੀ, ਵੱਧ ਧੁੱਪ ਸੁੱਕ ਜਾਣਗੀਆਂ। ਉਹ ਚਲ ਗੇੜਾ ਆਈ ਜਾਣ ਦੇ ਮਸ਼ੀਨ 'ਚ, ਹੁਣ ਮਸ਼ੀਨ 'ਚ ਪਾ ਕੇ ਜਦੋਂ ਫੇਰ ਹੀ ਸੁਕਾ ਕੇ ਪਾਵਾਂ। ਇੱਧਰ ਦੀ ਪਾਣੀ ਨਿਕਲਦਾ ਆ ਰਹੀ ਗਈ ਹਜੇ। ਹਜੇ ਸਾਡੇ ਕੰਮ ਵਾਲੇ ਪਏ ਨੇ, ਹਜੇ ਬੇਰੀ ਸੰਗਣ ਵਾਲੀ ਪਈ ਆ। ਕਣਕ ਰਮਾ ਤੇ ਜਦੋਂ ਸੰਗੀ ਜਾਊ। ਹੁਣ ਤਾਂ ਆਹੀ ਪਿਛਲਾ ਪਾਣੀ ਆ, ਗੌਰ ਜੀ ਨਾਲ ਰਮਾਉਂਦੇ ਨੇ। ਚਲੋ ਜੀ, ਹੁਣ ਆਪਾਂ ਬਾਥਰੂਮ ਸਾਫ਼ ਕਰ ਲਈਏ ਫੇਰ।
ਲੋ ਜੀ, ਜਿਹੜਾ ਟਾਈਮ ਹੈਗਾ ਵੱਜ ਗਏ ਨੇ ਢਾਈ। ਆਪਾਂ ਕਰਦੇ ਹਾਂ ਸਬਜ਼ੀ ਦੀ ਦਾਲ ਸਬਜ਼ੀ ਦੀ ਤਿਆਰੀ। ਦਾਲ ਧਰਾਂਗੇ ਅੱਜ, ਕਿਉਂਕਿ ਸਬਜ਼ੀਆਂ ਤੋਂ ਨਾ ਨਾ ਟਮਾਟਰ ਚੰਗੇ ਲੱਗਦੇ, ਨਾ ਪੱਤਾ ਗੋਭੀ ਚੰਗੀ ਲੱਗਦੀ ਹੈਗੀ। ਤੇ ਅੱਜ ਹਰੀ ਆਹ ਮੂੰਗੀ ਮਾਸਰੀ ਰੱਖਾਂਗੇ, ਮੈਂ ਪਤਲੀ ਜਿਹੀ ਉਹੀ ਕਰ ਲਾਂਗੇ ਹਨਾ। ਤੇ ਅੱਜ ਨਾ ਮੈਂ ਕੀ ਸੁੱਤੀ ਕੀ ਸੁੱਤੀ ਉਰੀ ਅੱਧਾ ਮੰਜਾ ਧੁੱਪੇ ਕਰ ਲਿਆ, ਅੱਧਾ ਸਾਹਮਣੇ। ਜੇ ਮੈਂ ਸਾਹਮਣੇ ਮੰਜਾ ਕਰ ਲਿਆ ਤਾਂ ਮੈਨੂੰ ਠੰਡ ਲੱਗੀ, ਅੱਧਾ ਧੁੱਪੇ ਕਰ ਲਿਆ, ਅੱਧਾ ਸਾਹਮਣੇ ਕਰ ਲਿਆ। ਮੈਂ ਤਾਂ ਦੋ ਡੂਢ ਘੰਟੇ ਸੌਂ ਗਈ, ਅੱਜ ਨੀਂਦ ਆ ਗਈ ਦਿਨੇ। ਤੇ ਉੱਠ ਕੇ ਫਿਰ ਚਾਹ ਕਰੀ ਡੇਢ ਵਜੇ, ਚਾਹ ਪਿਆਈ, ਭਾਂਡੇ ਮਾਂਜੇ ਸਾਰਿਆਂ ਨੂੰ। ਤੇ ਅੱਜ ਸਾਡੀ ਰਾਜੀ ਜਾਣ ਸਲਾਹ ਚ ਨਹੀਂ, ਰਾਜੀ ਨਹੀਂ ਗਏ ਹੈਗੇ। ਫਿਰ ਮੈਂ ਤਾਂ ਪੈ ਗਈ, ਮੈਂ ਕਿਹਾ ਚੱਲ ਛੱਡ ਪਰਾਂ। ਤੇ ਹੁਣ ਲਸਣ ਗੰਢਾ ਛਿੱਲਦੇ ਹਾਂ, ਅਦਰਕ ਲਿਆਈਆਂ, ਲਸਣ ਪਿਆਜ਼ ਹਨਾ, ਤੜਕਾ ਲਾਉਣ ਨੂੰ। ਰਿੱਝ ਤੋਂ ਬਿੰਦ ਚ ਜਾਊਗੀ। ਤੇ ਮੱਝਾਂ ਬੰਨ੍ਹ ਕੇ ਤਿੰਨ ਵਜੇ ਕੱਖਾਂ ਤੇ ਫੇਰ ਧਰੂੰਗੀ, ਕਿਉਂਕਿ ਫਿਰ ਸੌਖੀ ਜਿਹੀ ਬਣ ਜਾਂਦੀ ਹੈਗੀ। ਇੱਧਰ ਫਿਰ ਦੁੱਧ ਬਾਅਦ ਸਾਂਭਦੇ ਸਾਂਭਦੇ ਦੋ ਵਾਲੀਆਂ 'ਚ ਬਣ ਜੂਗੀ, ਉਹਦਾ ਤੜਕਾ ਲਾ ਕੇ ਪਾ ਦੂੰਗੀ ਵਿੱਚ। ਤੇ ਭੈਣ ਹੁਣ ਮੈਂ ਨਾ ਸਾਰੇ ਹਜੇ ਮੇਰੇ ਜਿਹੜੇ ਵਿਆਹ ਸ਼ਾਦੀ ਵਾਲੇ ਸੂਟ ਸੀ ਸਾਰੇ ਧੋਣ ਵਾਲੇ ਪਏ ਨੇਗੇ। ਹੁਣ ਤਾਂ ਤਕਰੀਬਨ ਸਾਰੇ ਪ੍ਰੋਗਰਾਮ ਨਿਬੜ ਗਏ ਨੇ। ਹੁਣ ਤਾਂ ਜੇ ਕੋਈ ਪ੍ਰੋਗਰਾਮ ਆਇਆ ਹਨਾ, ਦੂਜੇ ਪੈਣਗੇ ਰੇਸ਼ਮੀ ਜੇ, ਤੇ ਵਿਚਾਰੇ ਮਹਿੰਗੇ ਤਾਂ ਪੈਣੇ ਨਹੀਂ ਹੈਗੇ। ਹੁਣ ਤਾਂ ਪਾਠ ਪੂਠ ਦੇ ਭੋਗ ਹੀ ਆਉਣਗੇ ਜੇ ਕੋਈ ਆਇਆ। ਤੇ ਕੱਲ੍ਹ ਨੂੰ ਦੇਖਦੀ ਹਾਂ, ਕਈ ਸੂਟ ਪੈਣੇ ਧੋਣ ਵਾਲੇ। ਜਿਹੜੇ ਡਰਾਈ ਕਲੀਨ ਕਰਾਉਣ ਵਾਲੇ ਨੇ ਉਹ ਤਾਂ ਅਸੀਂ ਝੋਲੇ 'ਚ ਲਿਫਾਫੇ 'ਚ ਪਾ ਕੇ ਲਿਆਉਣੇ ਨੇ। ਉਹ ਅੱਡ ਅਸੀਂ ਚਾਰ ਪੰਜ ਸੂਟ ਸੀਗੇ ਸਾਡੇ ਜਿਹੜੇ ਜ਼ਿਆਦਾ ਮਹਿੰਗੇ ਜੇ, ਤੇ ਦੂਜੇ ਜਿਹੜੇ ਨੋਰਮਲ ਨੇ ਉਹ ਆਪਾਂ ਤਿੰਨ ਹਜ਼ਾਰ ਤੋਂ ਪੈਂਤੀ ਸੌ ਤੱਕ ਨੇ ਜਿਹੜੇ, ਉਹ ਆਪਾਂ ਘਰੇ ਧੋ ਲਾਂਗੇ। ਪੱਚੀ ਸੌ ਤਿੰਨ ਹਜ਼ਾਰ ਵਾਲੇ ਹੁੰਦੇ ਨੇ, ਉਹ ਤਾਂ ਮੈਂ ਘਰੇ ਧੋ ਲਏ, ਧੋ ਲੂੰਗੀ। ਦੂਜੇ ਪਾ ਤੇ ਫੜਾਏ ਆਉਣਗੇ ਸਰਦਾਰ ਜੀ, ਫਿਰ ਫੜ ਲਿਆਉਣਗੇ। ਤੇ ਮੈਂ ਸਾਰੇ ਵਿਆਹ ਦੇਖ ਲਏ, ਇੰਨੇ ਵਿਆਹ ਸੀ ਸਿਆਲ 'ਚ, ਤੇ ਹਜੇ ਮੈਂ ਕੋਈ ਸੂਟ ਨਹੀਂ ਧੋਤਾ, ਕਿਉਂਕਿ ਜਦੋਂ ਆਪਾਂ ਬੋਚ ਬਚਾ ਕੇ ਰੱਖਦੇ ਹਾਂ ਹਨਾ, ਫਿਰ ਤਾਂ ਵਧੀਆ ਲੰਘ ਜਾਂਦਾ। ਆਉਣ ਸਾਰ ਲਾ ਲੈਣੇ ਆਂਗੇ, ਜਾਣ ਜੇ ਵੇਲੇ ਪਾ ਲੈਣੇ ਆ ਕੱਪੜੇ, ਫਿਰ ਨਹੀਂ ਉਹਨਾਂ ਨੂੰ ਕੁਛ ਹੁੰਦਾ। ਤੇ ਹੁਣ ਸਾਰੇ ਧੋ ਕੇ ਪ੍ਰੈਸ ਕਰਕੇ ਅਗਲੇ ਸਾਲ ਇਹ ਰੱਖ ਦਾਂਗੇ। ਹੁਣ ਜਿਵੇਂ ਮਸਲੀਨ ਦੇ ਨੇ ਜਾਂ ਕੋਈ ਹੋਰ ਨੇ, ਉਹ ਆਪਾਂ ਕੱਢ ਲਾਂਗੇ, ਇਹੋ ਜਿਹੇ ਪੈ ਜਾਣਗੇ ਦੋ ਮਹੀਨੇ ਹਜੇ। ਕਾਟਨ ਦੇ ਤਾਂ ਹਜੇ ਬੁਰੇ ਜਿਹੇ ਲੱਗਣਗੇ, ਕਾਟਨ ਦੇ ਬਾਅਦ ਚ ਕੱਢ ਲਾਂਗੇ। ਭੈਣਾਂ ਤੇ ਇਹੀ ਨਹੀਂ ਸਾਰਾ ਦਿਨ ਕੱਪੜਾ ਲੀੜਾ ਠੀਕ ਆਉਂਦਾ ਹਨਾ ਸਾਂਭ ਸਮਾਈ ਦਾ।
ਤੇ ਬਸ ਕੱਲ੍ਹ ਤੋਂ ਕਰਦੀ ਹਾਂ ਸ਼ੁਰੂ ਕੰਮ, ਇਹੋ ਜਿਹਾ ਕੰਮ ਕਰਦੀ ਹਾਂ ਨਿੱਕਾ ਮੋਟਾ ਜਿਹਾ ਕਰਨ ਵਾਲਾ। ਨਿੱਕਾ ਮੋਟਾ ਨਹੀਂ, ਇਹ ਬਹੁਤ ਹੋ ਜਾਂਦਾ ਗਾ ਕੱਪੜਾ ਲੀੜਾ। ਹਜੇ ਕੋਟੀਆਂ ਸਵਾਟਰ ਸਾਡੇ ਅੱਧੇ ਤਾਂ ਅੱਧੇ ਅੱਧੇ ਤਾਂ ਧੋਤੇ ਪਏ ਨੇ, ਅੱਧੇ ਬਸ ਪਾਉਣ ਲੱਗ ਗਏ ਸੀ, ਹੁਣ ਗੜਿਆਂ ਕਰਕੇ ਠੰਡ ਹੋ ਗਈ ਸੀ। ਤੇ ਇੱਕ ਭੈਣ ਨੇ ਕਮੈਂਟ ਕੀਤਾ, ਕਹਿੰਦੀ ਦੀਦੀ ਹੁਣ ਤੁਸੀਂ ਠੰਡ ਠੰਡ ਕਰੀ ਜਾਂਦੇ ਹੋ, ਤੁਸੀਂ ਰਜਾਈਆਂ ਗੇਤੀਆਂ ਧਰਤੀਆਂ। ਨਹੀਂ ਜੀ, ਅਸੀਂ ਗੇਤੀਆਂ ਆਏ ਸਾਲ ਅਸੀਂ ਫਰਵਰੀ 'ਚ ਹੀ ਧਰਦੇ ਹੁੰਦੇ ਰਜਾਈਆਂ, ਸਾਡੇ ਕੋਲ ਕੰਬਲ ਹੁੰਦੇ ਨੇ। ਅੱਧੇ ਤਾਂ ਰਜਾਈਆਂ ਨਹੀਂ ਕੱਢਦੇ, ਜਿਵੇਂ ਸੁਖਮਨ ਹੋ ਗਈ, ਬੀਬੀ ਹੋ ਗਈ, ਉਹ ਤਾਂ ਕੰਬਲ ਹੀ ਲੈਂਦੇ ਨੇ। ਉਹਨਾਂ ਨੇ ਕੰਬਲਾਂ ਕੰਬਲਾਂ ਦੇ ਕਵਰ ਧੋ ਦਿੱਤੇ ਨੇ ਤੇ ਬਾਕੀ ਕਵਰ ਧੋ ਕੇ ਰੱਖ ਦਿੱਤੇ, ਕੰਬਲ ਰਹਿ ਗਏ। ਤੇ ਕੰਬਲ ਤਾਂ ਸਾਡੇ ਕੋਲ ਬਹੁਤ ਮੋਟੇ ਮੋਟੇ ਨੇ, ਠੰਡ ਤਾਂ ਕਾਹਨੂੰ ਲੱਗਦੀ। ਦਿਨੇ ਨਾ ਜਦੋਂ ਆਪਾਂ ਵਿਹੜੇ 'ਚ ਕੰਮ ਕਰਦੇ ਉਦੋਂ ਬਹੁਤ ਠੰਡ ਲੱਗਦੀ ਹੈ। ਵੱਧ ਵੀ ਗਈ ਸੀ ਠੰਡ ਗੜਿਆਂ ਕਰਕੇ, ਹੁਣ ਦੋ ਦਿਨ ਹੋ ਗਏ ਮੌਸਮ ਠੀਕ ਆ ਗਈ। ਸਵੇਰੇ ਵੇਲੇ ਕੋਟੀ ਤਾਂ ਪਾਉਣੇ ਆਂਗੇ, ਤੇ ਅੱਜ ਨਹੀਂ ਮੈਂ ਕੋਟੀ ਪਾਈ ਹੈਗੀ ਸਵੇਰੇ ਵੇਲੇ, ਅੱਜ ਨਹੀਂ ਲੈਤੀ ਕੋਟੀ ਪਾਈ ਹੈਗੀ। ਤੇ ਚਲ ਮੈਂ ਕਿਹਾ ਹੁਣ ਤਾਂ ਕਿਹੜਾ ਠੰਡ ਪਊ, ਜੇ ਮੀਂਹ ਆ ਗਿਆ ਚੱਲ ਸਟੋਲ ਜਿਹੇ ਹੈਗੇ ਨੇਗੇ, ਧਰਦਿਆਂ ਕੱਪੜਾ ਲੀੜਾ ਧੋ ਕੇ, ਬਹੁਤ ਜ਼ਿਆਦਾ ਪਿਆ। ਮੈਂ ਤੇ ਕੋਈ ਕੋਟੀ ਕੋਈ ਸਵਾਟਰ ਨਾ ਜਵਾਕਾਂ ਦਾ ਨਾ ਆਪਦਾ। ਸੁਖਮਨ ਨੇ ਤਾਂ ਕੱਲ੍ਹ ਧਰ ਦਿੱਤੇ ਨੇ, ਧੋ ਧੋ ਤਾਂ ਦਿੱਤੇ ਸੀ ਇਹਨੇ ਆਪਦੇ ਆਪ ਹੀ ਸਾਂਭ ਲਏ। ਸੁਖਮਨ ਆਪਦੇ ਗੁਰਮਨ ਆਪਦੇ ਆਪ ਹੀ ਸਾਂਭ ਲੂਗੀ, ਧੋਤੇ ਪਏ ਨੇ ਉਹਦੇ। ਮੇਰੇ ਤੇ ਸਰਦਾਰ ਜੀ ਰਹਿ ਗਏ ਨੇ ਆਉਣ ਜਾਣ ਵਾਲੇ ਕੋਟੀਆਂ ਕੋਟ ਕੂਟ ਜੀ, ਉਹਨਾਂ ਦਾ ਪਾਣੀ ਕੱਢਣ ਵਾਲਾ। ਬੀਬੀ ਦੇ ਵੀ ਧੋ ਦਿੱਤੇ ਸੀ, ਬੀਬੀ ਨੇ ਵੀ ਸਾਂਭ ਦਿੱਤੇ, ਸਾਡੇ ਰਹਿ ਗਏ ਵੱਧ, ਕਿਉਂਕਿ ਸਾਨੂੰ ਐਂ ਜੇ ਹੋ ਗਿਆ ਵੀ ਹਜੇ ਆਹ ਵੀ ਪ੍ਰੋਗਰਾਮ ਲੰਘ ਜਾਂਦੇ ਆ ਵੀ ਲੰਘ ਜਾਂਦੇ ਹਨਾ, ਜੋ ਜਾਣਾ ਪੈਂਦਾ। ਲੋ ਜੀ, ਆਪਾਂ ਨੇ ਦਾਲ ਬਣਾ ਲਈ ਹੈ, ਤੜਕਾ ਤੁੜਕਾ ਲਾ ਦਿੱਤਾ, ਧਨੀਆ ਪਾ ਦਿੱਤਾ ਹੈਗਾ। ਟਾਈਮ ਹੈ ਸਾਢੇ ਚਾਰ ਹੋ ਗਏ ਨੇਗੇ ਤੇ ਬਸ ਹੁਣ ਆਪਣੇ ਹੱਸੀ ਜਾਂਦੀਆਂ ਨੇ ਕੋਲੇ ਬੈਠੀਆਂ।
ਰੋਈਏ।
ਤੇ
ਰੋ ਪੈਂਦੇ ਆ।
ਬਹੁਤਾ ਕਰਕੇ ਕਦਰ ਗਮਾਈ, ਅਕਲ ਭਲਾਂ ਦੀ ਸਾਨੂੰ ਲੇਟ ਹੀ ਆਈ। ਕਿੰਨਾ ਹੀ ਅਸੀਂ ਕਿਸੇ ਦੇ ਕੰਮ ਆ ਜਾਈਏ ਜੀ, ਚਾਹੇ ਸਾਡੇ ਕੋਲੋਂ ਹਰ ਇੱਕ ਮਤਲਬ ਕੱਢ ਕੇ ਪਰਾਂ ਹੋ ਜਾਂਦਾ, ਤੇ ਇੱਦਾਂ ਨਹੀਂ ਕਰਨਾ ਚਾਹੀਦਾ ਹਨਾ ਕਿਸੇ ਨੂੰ। ਤੇ ਜਦੋਂ ਵੀ ਕਿਸੇ ਨਾਲ ਨਾ ਜਦੋਂ ਵੀ ਕਿਸੇ ਨਾਲ ਘੁਲ ਮਿਲ ਜਾਂਦੇ ਹਾਂ ਅਸੀਂ, ਸਾਰੇ ਦਿਲ ਤੋਂ ਹੀ ਘੁੰਮ ਘੁਲ ਮਿਲ ਜਾਂਦੇ ਹਾਂ, ਸਾਰਾ ਪਰਿਵਾਰ ਹੀ, ਤੇ ਮਤਲਬ ਕੱਢ ਕੇ ਆਲਾ ਪਰਾਂ ਹੋ ਜਾਂਦਾ ਗਾ ਬਹੁਤਾ। ਕਰਾਂ ਹੈ ਦੁੱਧ ਚ ਪੱਤੀ ਪਾ ਲਾ, ਉਹ ਵੀ ਕਿਵੇਂ ਕੱਲੇ ਗੁੜ ਦੀ ਦੀ ਦੁਪਹਿਰੇ
ਮੈਂ ਤਾਂ ਆਪੇ ਬਣਾਉ।
ਸਵਾਦ ਜੀ ਚਾਹ ਬਣਾ ਕੱਲਾ ਗੁੜ ਤੀ। ਹੁਣ ਮੈਂ ਕੱਲਾ ਗੁੜ ਪਾਉਣ ਲੱਗ ਗਈ ਚਾਹ ਚ। ਕੱਲਾ ਕੱਲਾ ਗੁੜ ਪਾ ਲੈ, ਇਹ ਲਾ ਦੇ। ਇੱਕ ਗਲਾਸ ਪਾਣੀ ਦਾ ਪਾ ਲਓ, ਦੁੱਧ ਉਬਾਲ ਕੇ ਧਰਿਆ ਹੁਣ ਮੈਂ ਉਹ ਚ ਤੁਸ ਕਚ ਉਹ ਚ ਕਰ ਲਓ। ਕਿਹੜਾ ਗੱਲ ਕਰ ਦਿੰਦੀ ਹੈ ਲਾ ਦੋ।
ਹੁਣ ਭੁੱਖ ਲੱਗੇ ਹੀ ਪਤਾ ਨਹੀਂ ਇੰਨੀ ਭੁੱਖ ਲੱਗਦੀ ਹੈ ਇਹਨਾਂ ਨੂੰ, ਇੰਨੀ ਭੁੱਖ ਲੱਗਦੀ ਹੈ। ਕਹਿੰਦੇ ਹੁੰਦੇ ਨੇ ਫੱਗਣ ਨੂੰ ਕੀ ਜਾਣੇਗੀ, ਭਰ ਕਨਾਲਾ ਸਾਣੇਗੀ। ਸਾਡੇ ਪਰਿਵਾਰ ਨਾਲ ਤਾਂ ਉਹ ਗੱਲ ਬਣੀ ਪਈ ਹੈਗੀ। ਸਰਦਾਰ ਜੀ ਰਮਾਉਂਦੇ ਨੇ ਖੇਤ ਕਣਕ, ਤੇ ਉਹ ਨਾ ਜਦੋਂ ਵੀ ਆਉਣਗੇ, ਹੈ ਨਹੀਂ ਕੁਛ ਖਾਣ ਨੂੰ, ਹੈ ਨਹੀਂ ਕੁਛ ਖਾਣ ਨੂੰ। ਸਾਰਾ ਕੁਛ ਮੁੱਕ ਗਿਆ, ਕੱਲ੍ਹ ਡੱਬੇ ਝਾੜ ਦਿੱਤੇ ਨੇ ਖਾਣ ਪੀਣ ਵਾਲੇ। ਤੇ ਹੁਣ ਦੇਖ ਰਿਆਂਗੇ ਪੰਜੀਰੀ ਪੰਜੂਰੀ ਬਣਾ ਲੈਣੇ ਇਹਨਾਂ ਨੂੰ, ਐ ਤਾਂ ਫਿਰ ਮੇਰੀ ਜਾਨ ਤੋੜ ਤੋੜ ਖਾਂਦੇ ਨੇਗੇ। ਕੁਛ ਹੈ ਨਹੀਂ, ਕੁਛ ਹੈ ਨਹੀਂ, ਘਿਓ ਪਿਆ ਗਾ, ਪੰਜੀਰੀ ਬਣਾ ਲੈਣਗੇ। ਜਦੋਂ ਹਨਾ ਕੋਈ ਮਤਲਬ ਕੱਢ ਕੇ ਪਰਾਂ ਹੋ ਜਾਂਦਾ, ਬਹੁਤ ਗੁੱਸਾ ਤਾਂ ਬਹੁਤ ਆਉਂਦਾ ਹਨਾ ਵੀ ਆਪਾਂ ਇਹਨਾਂ ਦਾ ਇੰਨਾ ਕਰਿਆ, ਵੀ ਇਹਨਾਂ ਨੇ ਸਾਡਾ ਕੋਈ ਗੁਣ ਨਹੀਂ ਕਰਿਆ। ਜਦੋਂ ਕੋਈ ਗੁਣ ਨਾ ਕਰੇ ਨਾ ਵੀ ਕੋਈ ਵੀ ਗੱਲ ਦਾ ਹਨਾ, ਫਿਰ ਔਖਾ ਬਹੁਤ ਹਰਖ ਚੜ੍ਹਦਾ ਗਾ। ਵਿੱਚ ਵਿੱਚ ਮਨ ਜਿਹਾ ਭੁੱਜੀ ਜਾਂਦਾ ਵੀ ਮੈਂ ਤਾਂ ਇੰਨਾ ਕਰਦੀ ਹਾਂ ਹਨਾ, ਕਰਦੇ ਹਾਂ ਚਾਹੇ ਕਰਦੀ ਹਾਂ ਕਰਦੇ ਹਾਂ ਹਨਾ। ਤੇ ਥੋੜ੍ਹੀ ਜਿਹੀ ਅਕਲ ਮੈਨੂੰ ਲੇਟ ਹੀ ਆਈ ਹੈ। ਮੈਂ ਹਰ ਇੱਕ ਨੂੰ ਆਪਦਾ ਸਮਝ ਲੈਂਦੀ ਹਾਂ, ਪਰ ਮੈਨੂੰ ਕੋਈ ਨਹੀਂ ਆਪਦਾ ਸਮਝਦਾ ਹੈਗਾ। ਤੇ ਉਹ ਵੀ ਬਸ ਆਪਦੇ ਹੀ ਸਮਝਦੇ ਨੇ, ਆਪਦੇ ਭੈਣ ਭਾਈ ਹੁੰਦੇ ਨੇ ਜਿਹੜੇ, ਬੇਗਾਨਾ ਤਾਂ ਇਹ ਹੁੰਦਾ ਵੀ ਚੱਲ ਇਹਦਾ ਕੀ ਹੈ, ਤਾਂ ਬੌਲੀ ਹੈਗੀ ਹਨਾ। ਚਲੋ ਜਿਵੇਂ ਅਗਲੇ ਨੂੰ ਚੰਗਾ ਲੱਗਦਾ ਨਾ ਉਵੇਂ ਕਰ ਲੈਂਦਾ ਗਾ। ਤੇ ਚਲੋ ਜੀ ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ। ਇਹ ਸ਼ਬਦ ਕਿਹਦੇ ਕਿਹਦੇ ਨਾਲ ਹੁੰਦੀ ਹੈ ਭਾਈ ਇਸ ਤਰ੍ਹਾਂ। ਤੇ ਬਹੁਤ ਸਾਰੇ ਵਿਊਵਰਜ਼ ਕਹਿ ਰਹੇ ਨੇ ਸੋਨੀ ਸਿੱਧੂ ਮਾਨਸਾ ਨੂੰ ਵੀ ਕਮੈਂਟ ਨਹੀਂ ਕਰ ਰਿਹਾ, ਕਮੈਂਟ ਨਹੀਂ। ਬੇਟਾ ਜੇ ਤੁਹਾਡੇ ਪੇਪਰ ਹੋ ਗਏ, ਜੇ ਇੱਕ ਕਮੈਂਟ ਕਰ ਲਓ, ਚਲੋ ਹਨਾ, ਸਾਰਿਆਂ ਨੂੰ ਮਾਣ ਤਾਣ ਰੱਖ ਦਿਓ। ਤੇ ਕਹਿੰਦੇ ਨੇ ਵੀ ਕਿਉਂ ਨਹੀਂ ਕਮੈਂਟ ਕੀਤੇ, ਕਿਉਂ ਨਹੀਂ, ਪਤਾ ਨਹੀਂ ਤੁਹਾਡੇ ਪੇਪਰ ਚੱਲ ਰਹੇ ਨੇ। ਮੈਨੂੰ ਵੀ ਪਤਾ ਤੁਸੀਂ ਕਹਿੰਦੇ ਹੁਣ ਆਂਟੀ ਅੱਜ ਮੈਂ ਇੰਨੇ ਦਿਨਾਂ ਤੋਂ ਵੀਡੀਓ ਦੇਖ ਰਿਹਾ, ਮੇਰੇ ਪੜ੍ਹਾਈ ਚੱਲਦੀ ਹੈ। ਚਲੋ ਜੀ ਹਨਾ, ਪੜ੍ਹਾਈ ਵੀ ਜ਼ਰੂਰੀ ਹੈ, ਆਪਣਾ ਤਾਂ ਹਰ ਰੋਜ਼ ਦਾ ਡੇਲੀ ਦਾ ਕੰਮ ਹੈਗਾ। ਚਲੋ ਜੀ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।